ਜੱਗੂ ਦੇ ਲਈ ਅੱਜ ਬਹੁਤ ਵੱਡਾ ਲਾਣ ਜੱਗੂ ਦੋ ਕਦਮ ਚੱਲ ਕੇ ਆ ਜਾ ਇਧਰਲੇ ਪਾਸੇ ਨੂੰ ਫਿਰ ਟਾਈਮ ਨਹੀਂ ਮਿਲਣਾ ਸਾਡੇ ਵੀਰ ਨੇ ਪ੍ਰੀਤ ਬਾਲ ਆਸਟ੍ਰੇਲੀਆ ਰਵੀ ਕੁਮਾਰ ਆਸਟ੍ਰੇਲੀਆ ਮਨੂ ਭਗਵਾਨਪੁਰ ਗੁਰਿੰਦਰ ਗੈਲ ਆਸਟ੍ਰੇਲੀਆ ਜਤਿੰਦਰ ਜਾਲ ਮਿੰਟੂ ਯੂਕੇ ਕਮਲ ਮਜੂਤ ਨਿਊਜ਼ੀਲੈਂਡ ਬਾਰਸ ਆਸਟ੍ਰੇਲੀਆ ਦਲਵੀਰ ਗੈਲ ਤੇ ਰਾਣਾ ਲੰਬੜ ਆਸਟ੍ਰੇਲੀਆ ਤੇ ਗਲੇਡੀਏਟਰ ਸਪੋਰਟਸ ਕਲੱਬ ਪਾਰਥ ਕਿੰਨੇ ਟਾਈਮ ਦੇ ਵਿੱਚ ਕਹਦੇ ਆਂ ਅਗਲੇ ਮੇਲੇ ਤੋਂ ਪਹਿਲਾਂ ਪਹਿਲਾਂ ਦੋ ਕਿੱਲਿਆਂ ਦੀ ਰਿਸਟਰੀ ਕਰਾਵਾਂਗੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ ਬੋਲੇ ਸੋਨ ਹਾਲੇ ਸਾਤ ਸ੍ਰੀ ਅਕਾਲ ਮੇਰੀ ਬੇਨਤੀ ਹੈ ਸੰਦੀਪ ਆਪਦੀ ਟੀਮ ਦਾ ਬਹੁਤ ਬਹੁਤ ਮੁਬਾਰਕਬਾਦ ਗੁਰਿੰਦਰ ਬਹੁਤ ਬਹੁਤ ਮੁਬਾਰਕਬਾਦ ਸੰਦੀਪ ਪ੍ਰੋਪਰ ਨਾਮ ਦੱਸ ਦਿਓ ਟੀਮ ਦਾ ਵੀ ਹਰਜੀਤ ਕਲੱਬ ਬਾਜਾਖਾਨਾ ਮਾਲਵਾ ਕਲੱਬ ਐ ਜੀ ਇੱਕ ਪਾਸੇ ਮਾਲਵਾ